ਬਿਲਕੁਲ ਜੀ, ਮੁੱਖ ਮੰਤਰੀ Bhagwantmann ਚਾਂਸਲਰ ਬਣਨ ਦੀ ਜਿਹੜੀ ਆਰਜ਼ੂ ਸੀ ਉਹ ਅਧੂਰੀ ਰਹਿ ਗਈ, ਕਿਉਂਕਿ ਰਾਸ਼ਟਰਪਤੀ ਨੇ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਬਿੱਲ ਸੀਗਾ ਉਹਨੂੰ ਬੇਰੰਗ ਮੋੜ ਦਿੱਤਾ। ਅਜਿਹਾ ਬਿੱਲ ਪੱਛਮੀ ਬੰਗਾਲ 'ਚ ਵੀ ਲਿਆਂਦਾ ਗਿਆ, ਕਈ ਹੋਰਨਾਂ ਸੂਬਿਆਂ 'ਚ ਵੀ ਆਇਆ, ਉਹ ਸਾਰੇ ਬਿੱਲ ਵੀ ਰਾਸ਼ਟਰਪਤੀ ਨੇ ਖਾਰਜ ਕਰਤੇ। Haryana ਪੁਲਿਸ ਨੇ ਦਰਜਨਾਂ ਕਿਸਾਨ ਚੁੱਕ ਕੇ ਉਹਨਾਂ ਨੂੰ ਅਨਾਜ ਮੰਡੀ ਕੰਨੀ ਜਾਣ ਤੋਂ ਰੋਕਿਆ ਤੇ ਇਕੱਤਰ ਹੋਣ ਤੋਂ ਰੋਕਣ ਦੇ ਲਈ ਵੀ Haryana ਪੁਲਿਸ ਨੇ ਪੂਰੀ ਵਾਹ ਲਾਈ। ਹਰਿਆਣੇ ਦੇ ਵਿੱਚ ਕਦਮ ਧਰਨ ਦੇ ਨਾਲ ਹੀ Haryana ਸਰਕਾਰ ਨੂੰ ਤੇ Haryana ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਪੂਰਾ ਵਾਹ ਲਾਇਆ ਇੱਕ ਵਾਰ ਤਾਂ ਕਿ ਇਹਨਾਂ ਨੂੰ ਇੱਥੇ ਇਕੱਠੇ ਹੋਣ ਤੋਂ ਰੋਕਿਆ ਜਾਵੇ, ਕਿ ਮੇਰੇ ਕੱਪੜੇ ਉਤਾਰ ਕੇ ਹੱਥ ਪੈਰ ਬੰਨ੍ਹ ਕੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਸੀ। ਮੇਰੇ ਰਿਮਾਂਡ ਰੂਮ ਦੇ ਵਿੱਚ 45-45 ਪੁਲਿਸ ਦੇ ਏਜੰਸੀਆਂ ਦੇ ਕਰਮਚਾਰੀ ਮੌਜੂਦ ਰਹਿੰਦੇ ਸੀ। ਨਵਦੀਪ ਕਹਿੰਦਾ ਮੈਨੂੰ ਪਤਾ ਸੀ ਮੇਰੇ ਪਿੱਛੇ ਪੁਲਿਸ ਲੱਗੀ ਆ, ਮੈਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦੀ ਆ। ਜਦੋਂ ਕਿ ਇਹਦਾ ਬਾਪੂ ਵੀ ਕਹਿ ਚੁੱਕਾ ਕਿ ਸਾਨੂੰ ਪੈਸੇ ਦੀ ਘਾਟ ਨਹੀਂ ਆ, ਸਾਡੇ ਕੋਲ ਜ਼ਮੀਨ ਜਾਇਦਾਦ ਆ, ਤੇ ਤੁਸੀਂ ਇਸ ਤਰ੍ਹਾਂ ਕਿਵੇਂ ਕਹਿੰਦੇ ਹੋ ਕਿ ਸਾਡੇ ਕੋਲ ਪੈਸਾ ਕਿੱਥੋਂ ਆਉਂਦਾ, ਕੀ ਆਉਂਦਾ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। Punjab ਦੀਆਂ ਜਿੰਨੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੇ ਚਾਂਸਲਰ ਲੱਗਣ ਦੇ ਹਵਾਲੇ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਸਰਬਸੰਮਤੀ ਨਾਲ ਬਿੱਲ ਪਾਸ ਹੋਇਆ ਸੀ ਕਿ ਇਹ ਬਿੱਲ ਨੂੰ ਜੇ ਮਨਜ਼ੂਰੀ ਮਿਲਦੀ ਆ, ਕਾਨੂੰਨੀ ਮਾਨਤਾ ਮਿਲਦੀ ਆ, ਤਾਂ ਪੰਜਾਬ ਦੀਆਂ 12 ਜਿਹੜੀਆਂ ਸੂਬੇ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੇ ਚਾਂਸਲਰ ਰਾਜਪਾਲ ਨਹੀਂ, ਪੰਜਾਬ ਦੇ ਮੁੱਖ ਮੰਤਰੀ ਹੋਇਆ ਕਰਨਗੇ। ਪਰ ਮੁੱਖ ਮੰਤਰੀ Bhagwantmann ਹੋਰਾਂ ਦੀ ਇਹ ਆਰਜ਼ੂ ਅਧੂਰੀ ਰਹਿ ਗਈ। ਬਿਲਕੁਲ ਜੀ, ਮੁੱਖ ਮੰਤਰੀ Bhagwantmann ਚਾਂਸਲਰ ਬਣਨ ਦੀ ਜਿਹੜੀ ਆਰਜ਼ੂ ਸੀ ਉਹ ਅਧੂਰੀ ਰਹਿ ਗਈ, ਕਿਉਂਕਿ ਰਾਸ਼ਟਰਪਤੀ ਨੇ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਬਿੱਲ ਸੀਗਾ ਉਹਨੂੰ ਬੇਰੰਗ ਮੋੜ ਦਿੱਤਾ। ਹੁਣ ਪੰਜਾਬ ਦੇ ਜਿਹੜੇ ਰਾਜਪਾਲ ਹੋਣਗੇ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਚਾਂਸਲਰ ਰਹਿਣਗੇ, ਪਹਿਲਾਂ ਇਹੀ ਨਿਯਮ ਸੀਗਾ ਹੈ। ਪਰ ਜਿਹੜਾ ਬਿੱਲ ਲਿਆਂਦਾ ਗਿਆ ਸੀਗਾ, ਤਿੰਨ ਬਿੱਲ ਸੀ ਜਿਹੜੇ ਬਹੁਤ ਚਰਚਾ 'ਚ ਆਏ ਸੀ। ਤੁਹਾਡੇ ਧਿਆਨ 'ਚ ਹੋਣਾ ਕਿ ਜੂਨ 2023 ਦੇ ਵਿੱਚ ਸੈਸ਼ਨ ਦੇ ਦੌਰਾਨ ਤਿੰਨ ਬਿੱਲ ਪਾਸ ਕੀਤੇ ਗਏ, ਜਿਨ੍ਹਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਲਾਜ ਸੋਧ ਬਿੱਲ ਸੀਗਾ 2023, ਫਿਰ ਪੰਜਾਬ ਪੁਲਿਸ ਸੋਧ ਬਿੱਲ ਸੀਗਾ 2023, ਫਿਰ ਇਸੇ ਤਰ੍ਹਾਂ ਸਿੱਖ ਗੁਰਦੁਆਰਾ ਸੋਧ ਬਿੱਲ। ਇਹ ਤਿੰਨ ਬਿੱਲ ਸੀਗੇ ਜਿਹੜੇ ਰਾਸ਼ਟਰਪਤੀ ਕੋਲ ਪਹੁੰਚੇ ਹੋਏ ਨੇ। ਉਹਨਾਂ ਚੋਂ ਇੱਕ ਬਿੱਲ ਨੂੰ ਲੈ ਕੇ ਜਿਹੜਾ ਯੂਨੀਵਰਸਿਟੀਆਂ ਵਾਲਾ ਬਿੱਲ ਸੀਗਾ ਉਹ ਬੇਰੰਗ ਮੋੜ ਦਿੱਤਾ ਗਿਆ। ਤੁਹਾਡੇ ਇਹ ਵੀ ਧਿਆਨ 'ਚ ਹੋਣਾ ਕਿ ਇਸ ਬਿੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਰਾਜਪਾਲ ਔਰ ਮੁੱਖ ਮੰਤਰੀ Bhagwantmann ਵਿਚਾਲੇ ਬਹੁਤ ਤਨਾਤਣੀ ਹੋ ਗਈ ਸੀ, ਬੜੀ ਖਿੱਚੋਤਾਣ ਹੋ ਗਈ ਸੀ। ਇੱਥੋਂ ਤੱਕ ਕਿ ਮੁੱਖ ਮੰਤਰੀ ਹੋਰਾਂ ਨੇ ਕਿਹਾ ਕਿ ਜਾਣਬੁੱਝ ਕੇ ਸਾਡੇ ਬਿੱਲ ਰੋਕੇ ਜਾ ਰਹੇ ਨੇ, ਤੇ ਉਹਨਾਂ ਨੇ ਕਿਹਾ ਜੀ ਨਹੀਂ, ਥੋੜ੍ਹਾ ਸੈਸ਼ਨ ਹੀ ਗੈਰ ਕਾਨੂੰਨੀ ਹੈ। ਸੋ ਸੈਸ਼ਨ ਗੈਰ ਕਾਨੂੰਨੀ ਕਰਾਰ ਦੇਣ ਤੇ ਪੰਜਾਬ ਸਰਕਾਰ ਨੇ ਅਦਾਲਤ ਦਾ ਰੁਖ ਕਰ ਲਿਆ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਇਹ ਫੈਸਲਾ ਸੁਣਾਇਆ ਕਿ ਸੈਸ਼ਨ ਕਾਨੂੰਨੀ ਹੈ, ਉਹਦੇ ਵਿੱਚ ਪਾਸ ਕੀਤੇ ਗਏ ਬਿੱਲ ਕਾਨੂੰਨੀ ਤੌਰ ਤੇ ਦਰੁਸਤ ਨੇ। ਸੋ ਰਾਜਪਾਲ ਹੋਰੀ ਆਪਣਾ ਡਿਊਟੀ ਪੂਰੀ ਕਰਨ ਤੇ ਅੱਗੇ ਰਾਸ਼ਟਰਪਤੀ ਨੂੰ ਭੇਜਣ ਉਹਨਾਂ ਨੇ ਦੇਖਣਾ।
ਸੋ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ, ਹਦਾਇਤਾਂ ਤੋਂ ਬਾਅਦ ਆਖਰ ਕੌੜਾ ਘੁੱਟ ਭਰਦਿਆਂ ਰਾਜਪਾਲ ਨੇ ਉਹ ਤਿੰਨ ਬਿੱਲ ਭੇਜ ਤਾਂ ਦਿੱਤੇ ਦਿੱਲੀ ਨੂੰ, ਰਾਸ਼ਟਰਪਤੀ ਭਵਨ ਨੂੰ, ਪਰ ਲੰਮਾ ਸਮਾਂ ਉੱਥੇ ਵੀ ਪੈਂਡਿੰਗ ਪਏ ਰਹੇ। ਸੋ ਹੁਣ ਉਹਨਾਂ ਦੇ ਵਿੱਚੋਂ ਜਿਹੜਾ ਇਹ ਪੰਜਾਬ ਯੂਨੀਵਰਸਿਟੀ ਲਾਜ਼ ਬਿੱਲ ਸੀਗਾ, ਜਿਹਦੇ ਵਿੱਚ ਪੰਜਾਬ ਦੀਆਂ 12 ਸੂਬੇ ਦੀਆਂ, ਸਟੇਟ ਦੀਆਂ 12 ਯੂਨੀਵਰਸਿਟੀਆਂ ਨੇ, ਜੇਕਰ ਇਹ ਬਿੱਲ ਕਾਨੂੰਨੀ ਰੂਪ ਧਾਰ ਲੈਂਦਾ ਤਾਂ ਰਾਜਪਾਲ ਦੀ ਛੁੱਟੀ ਹੋ ਜਾਣੀ ਸੀ ਚਾਂਸਲਰ ਤੋਂ, ਤੇ ਇਸ ਬਿੱਲ ਦੇ ਅਨੁਸਾਰ ਨਾਲ ਫਿਰ ਪੰਜਾਬ ਦੇ ਮੁੱਖ ਮੰਤਰੀ ਹੀ ਯੂਨੀਵਰਸਿਟੀਆਂ ਦੇ ਚਾਂਸਲਰ ਹੋਇਆ ਕਰਨੇ ਸੀ। ਅਜਿਹਾ ਬਿੱਲ ਪੱਛਮੀ ਬੰਗਾਲ 'ਚ ਵੀ ਲਿਆਂਦਾ ਗਿਆ, ਕਈ ਹੋਰਨਾਂ ਸੂਬਿਆਂ 'ਚ ਵੀ ਆਇਆ, ਉਹ ਸਾਰੇ ਬਿੱਲ ਵੀ ਰਾਸ਼ਟਰਪਤੀ ਨੇ ਖਾਰਜ ਕਰਤੇ। ਮਤਲਬ ਉਹਨਾਂ ਨੇ ਸਪਸ਼ਟ ਰੂਪ 'ਚ ਕਿਹਾ ਕਿ ਯੂਨੀਵਰਸਿਟੀਆਂ ਦੇ ਚਾਂਸਲਰ ਰਾਜਪਾਲ ਹੀ ਬਣੇ ਰਹਿਣਗੇ, ਮੁੱਖ ਮੰਤਰੀ ਨਹੀਂ ਬਣ ਸਕਦੇ। ਸੋ ਇਸ ਲਈ ਇਸ ਬਿੱਲ ਦੇ ਬਰੰਗ ਆਉਣ ਦੇ ਨਾਲ ਹੁਣ ਇਹ ਵੀ ਪਹਿਲੂ ਖੜਾ ਕਿ ਦੂਸਰੇ ਦੋ ਬਿੱਲ, ਜਿਨ੍ਹਾਂ ਦੇ ਵਿੱਚ ਪੰਜਾਬ ਪੁਲਿਸ ਸੋਧ ਬਿੱਲ ਅਤੇ ਪੰਜਾਬ ਗੁਰਦੁਆਰਾ ਸੋਧ ਬਿੱਲ, ਜਿਹਨੂੰ ਲੈ ਕੇ ਐਸਜੀਪੀਸੀ ਨੇ ਵੀ ਇਤਰਾਜ਼ ਪ੍ਰਗਟਾਏ ਸੀ ਕੁਝ, ਸੋ ਉਹ ਦੋ ਬਿੱਲਾਂ ਦੇ ਉੱਤੇ ਵੀ ਨਜ਼ਰ ਰਹੇਗੀ ਕਿ ਉਹਦੇ ਉੱਤੇ ਰਾਸ਼ਟਰਪਤੀ ਕੀ ਫੈਸਲਾ ਲੈਂਦੇ, ਕਿਉਂਕਿ ਉਹ ਬਿੱਲ ਅਜੇ ਪੈਂਡਿੰਗ ਖੜੇ ਨੇ। ਪਰ ਇਹ ਬਿੱਲ ਬਰੰਗ ਮੁੜਿਆ ਆ। ਬਕਾਇਦਾ ਤੌਰ ਤੇ 21 ਜੂਨ ਨੂੰ ਇਹ ਬਿੱਲ ਸਰਬਸੰਮਤੀ ਨਾਲ ਪੰਜਾਬ ਦੀ ਵਿਧਾਨ ਸਭਾ 'ਚ ਪਾਸ ਕੀਤਾ ਗਿਆ ਸੀ। ਬਿੱਲ ਪਾਸ ਹੋਣ ਤੋਂ ਬਾਅਦ ਫਿਰ ਇਹ ਰਾਜਪਾਲ ਕੋਲ ਚਲਾ ਗਿਆ ਸੀ ਤੇ ਰਾਜਪਾਲ ਇਸ ਨੂੰ ਲੰਮੇ ਸਮੇਂ ਲਟਕਾਈ ਰੱਖਿਆ, ਉਹਦੇ ਉੱਪਰ ਕੁਝ ਗੱਲੇ ਨਹੀਂ ਕਰਦੇ ਸੀ, ਉਲਟਾ ਪੰਜਾਬ ਦੇ ਮੁੱਖ ਮੰਤਰੀ ਨਾਲ ਪੇਚ ਅਜਿਹਾ ਫਸਿਆ ਸੀ। ਮੁੱਖ ਮੰਤਰੀ ਵੀ ਲਵ ਲੈਟਰ ਦੱਸਦੇ ਸੀ ਕਿ ਮੈਂ ਬਹੁਤ ਚਿੱਠੀਆਂ ਲਿਖਦਾ ਹਾਂ, ਉਹਨਾਂ ਦੇ ਲਵ ਲੈਟਰ ਮੈਨੂੰ ਆਉਂਦੇ ਨੇ, ਇਹ ਉਹਨਾਂ ਨੂੰ ਲਿਖਦੇ ਨੇ। ਸੋ ਕਾਫੀ ਆਪਸ ਦੇ ਵਿੱਚ ਤਣਾਅ ਵਾਲਾ ਮਾਹੌਲ ਦੋਵਾਂ ਵਿਚਾਲੇ ਬਣਿਆ ਰਿਹਾ। ਪਰ ਮਾਨਯੋਗ ਸੁਪਰੀਮ ਕੋਰਟ ਦੀ ਭੂਮਿਕਾ ਤੋਂ ਬਾਅਦ ਇਸ ਸਥਿਤੀ ਦੇ ਵਿੱਚ ਬਦਲਾਅ ਆਇਆ ਤੇ ਆਖਰ ਰਾਜਪਾਲ ਨੂੰ ਮਜਬੂਰੀ ਬਸ ਉਹ ਬਿੱਲ ਦਿੱਲੀ ਕੰਨੀ ਭੇਜਣੇ ਪਏ। ਤੇ ਜਦੋਂ ਦਿੱਲੀ ਗਏ, ਰਾਸ਼ਟਰਪਤੀ ਨੇ ਵੀ ਉਹਨਾਂ ਬਿੱਲਾਂ ਨੂੰ ਕਾਫੀ ਦੇਰ ਰੋਕ ਕੇ ਰੱਖਿਆ ਤੇ ਹੁਣ ਜਦੋਂ ਆਏ ਵੀ ਤਾਂ ਉਹ ਸਰਕਾਰ ਦੇ ਅਨੁਸਾਰ ਨਹੀਂ ਆਏ, ਮੁੱਖ ਮੰਤਰੀ ਹੋਰਾਂ ਦੀ ਆਰਜ਼ੂ ਪੂਰੀ ਕਰਨ ਵਾਲੇ ਦੇ ਹਿਸਾਬ ਨਾਲ ਨਹੀਂ ਆਏ, ਉਹ ਰਾਜਪਾਲ ਦੇ ਹੱਕ 'ਚ ਆ ਗਿਆ। ਸੋ ਇੱਕ ਤਰ੍ਹਾਂ ਨਾਲ ਰਾਜਪਾਲ ਹੋਰੀ ਹੁਣ ਪੰਜਾਬ ਦੀਆਂ ਜਿਹੜੀਆਂ 12 ਸੂਬੇ ਯੂਨੀਵਰਸਿਟੀਆਂ ਨੇ, ਉਹਨਾਂ ਦੇ ਚਾਂਸਲਰ ਰਾਜਪਾਲ ਹੀ ਰਹਿਣਗੇ। ਸੋ ਪਹਿਲਾਂ ਇਹ ਸੀਗਾ ਕਿ ਉਹਨਾਂ ਦੇ ਮੁੱਖ ਮੰਤਰੀ Bhagwantmann ਹੋਰੀ ਬਣ ਸਕਦੇ ਨੇ ਜਾਂ ਜਿਹੜਾ ਵੀ ਅਗਾਂਹ ਨੂੰ ਮੁੱਖ ਮੰਤਰੀ ਬਣਦਾ ਉਹ ਬਣ ਸਕਦਾ। ਸੋ ਪਰ ਇਹ ਆਰਜ਼ੂ ਅਧੂਰੀ ਰਹਿ ਗਈ। ਸੋ ਜੀ ਇਸ ਮਸਲੇ ਤੇ ਹੁਣ ਦੂਸਰੇ ਦੋ ਬਿੱਲਾਂ ਦਾ ਇੰਤਜ਼ਾਰ ਰਹੇਗਾ ਕਿ ਉਧਰ ਸਥਿਤੀ ਕੀ ਆਉਂਦੀ ਆ। ਚਲੋ, ਅੱਜ Haryana 'ਚ ਬਹੁਤ ਤਣਾਅ ਵਾਲਾ ਮਾਹੌਲ ਹੈ, ਕਿਉਂਕਿ ਕਿਸਾਨਾਂ ਨੇ Haryana ਦੀ ਅੰਬਾਲਾ ਮੰਡੀ ਦੇ ਵਿੱਚ, ਨਵੀਂ ਅਨਾਜ ਮੰਡੀ ਹੈ ਜਿਹੜੀ ਅੰਬਾਲਾ ਦੇ ਵਿੱਚ, ਉਹਦੇ ਵਿੱਚ ਇਕੱਠੇ ਹੋਣ ਦਾ ਫੈਸਲਾ ਕੀਤਾ ਸੀ। ਸੋ ਪਰ Haryana ਪੁਲਿਸ ਨੇ ਦਰਜਨਾਂ ਕਿਸਾਨ ਚੁੱਕ ਕੇ ਉਹਨਾਂ ਨੂੰ ਅਨਾਜ ਮੰਡੀ ਕੰਨੀ ਜਾਣ ਤੋਂ ਰੋਕਿਆ ਤੇ ਇਕੱਤਰ ਹੋਣ ਤੋਂ ਰੋਕਣ ਦੇ ਲਈ ਵੀ ਪੁਲਿਸ ਨੇ, Haryana ਪੁਲਿਸ ਨੇ ਪੂਰੀ ਵਾਹ ਲਾਈ। ਵੈਸੇ ਤਾਂ ਕੱਲ੍ਹ ਵੀ ਜਦੋਂ ਖਨੌਰੀ ਬਾਰਡਰ ਤੇ ਕਿਸਾਨ ਇਕੱਤਰ ਹੋਣ ਲਈ ਆ ਰਹੇ ਸੀਗੇ, ਤਾਂ ਵੀ ਜਿਹੜਾ ਡੱਬਵਾਲੀ ਵਾਲੇ ਖੇਤਰ ਚੋਂ ਹਰਿਆਣੇ ਦੇ ਏਰੀਏ ਚੋਂ ਨਿਕਲਦੇ ਆ, ਉੱਥੇ ਵੀ ਰੋਕਾਂ ਲਾ ਲਈਆਂ ਸੀ। ਫਿਰ ਉਹਨੂੰ ਕਿਹਾ ਕਿ ਅਸੀਂ ਤਾਂ ਬਈ ਪੰਜਾਬ ਵਾਲੇ ਆਪਣੇ ਬਾਰਡਰ ਤੇ ਜਾ ਰਹੇ ਹਾਂ, ਇੱਥੋਂ ਤਾਂ ਲੰਘਣ ਦਿਓ। ਫਿਰ ਲੰਬੇ ਤਣਾਅ ਤੋਂ ਬਾਅਦ ਉੱਥੋਂ ਜਾਣ ਦਿੱਤਾ। ਅੱਜ ਤੜਕਸਾਰ ਤੋਂ ਹੀ ਅੰਬਾਲੇ ਦੇ ਵਿੱਚ ਪੰਜਾਬ ਵਾਲੀਆਂ ਜਥੇਬੰਦੀਆਂ, ਹਰਿਆਣੇ ਦੀਆਂ ਜਥੇਬੰਦੀਆਂ, ਉਹਨਾਂ ਦੇ ਕਿਸਾਨ ਆਲੇ ਦੁਆਲੇ ਆਉਣੇ ਇਕੱਤਰ ਸ਼ੁਰੂ ਹੋਏ। ਪਰ ਉਹ ਤੋਂ ਪਹਿਲਾਂ ਪੁਲਿਸ ਨੇ ਅੰਬਾਲੇ ਦੇ ਚੌਂ ਪਾਸਿਓਂ ਅਜਿਹੀ ਨਾਕਾਬੰਦੀ ਕੀਤੀ ਕਿ ਕਿਸਾਨ ਉੱਥੇ ਨਾ ਮੰਡੀ ਜਾ ਸਕਣ।
ਨਵਦੀਪ ਜਿਹੜੀ ਗ੍ਰਿਫਤਾਰੀ ਸੀ, ਉਸ ਦੀ ਗ੍ਰਿਫਤਾਰੀ ਨੂੰ ਰੋਕਣ ਦੇ ਲਈ ਕਿਸਾਨਾਂ ਨੇ ਤੈਅ ਕੀਤਾ ਸੀ ਕਿ ਅਸੀਂ ਅੰਬਾਲੇ ਇਕੱਠੇ ਹੋਣਾ, ਤੇ ਪਰ ਉਹਦੇ ਹਵਾਲੇ ਨਾਲ ਘਿਰਾਓ ਕਰਨਾ ਸੀਗਾ ਐਸਐਸਪੀ ਦਫ਼ਤਰ ਦਾ, ਪਰ ਉਹਦੀ ਕੱਲ੍ਹ ਜ਼ਮਾਨਤ ਹੋ ਗਈ। ਤੇ ਜ਼ਮਾਨਤ ਹੋਣ ਤੋਂ ਬਾਅਦ ਫਿਰ ਕਹਿੰਦੇ ਉਹਦੇ ਸਨਮਾਨ 'ਚ ਸਮਾਗਮ ਰੱਖ ਰਹੇ ਹਾਂ ਅਸੀਂ, ਅਸੀਂ ਉਹਦਾ ਸਨਮਾਨ ਕਰਨਾ, ਉਹ ਤੋਂ ਬਾਅਦ ਅਸੀਂ ਸ਼ੰਭੂ ਬਾਰਡਰ ਵਾਪਸ ਆ ਜਾਵਾਂਗੇ। ਪਰ Haryana ਪੁਲਿਸ ਨੂੰ ਇਹ ਫਿਕਰ ਸੀ ਕਿ ਕਿਤੇ ਇੱਥੋਂ ਹੀ ਸਿੱਧੇ ਦਿੱਲੀ ਨੂੰ ਨਾ ਤੁਰ ਪੈਣ, ਇੱਥੋਂ ਹੀ ਕਿਤੇ ਦਿੱਲੀ ਨੂੰ ਚਾਲੇ ਨਾ ਪਾ ਦੇਣ, ਕਿਉਂਕਿ ਡੱਲੇਵਾਲ ਹੋਰਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ, ਆਪਣੀ ਮੀਟਿੰਗ ਕਰਕੇ ਹਵਾਲਾ ਦਿੱਤਾ ਸੀ ਕਿ ਕਿਸਾਨ ਦਿੱਲੀ ਤਾਂ ਜਾਣਗੇ, ਪਰ ਅਸੀਂ ਬੈਰੀਕੇਡਿੰਗ ਤੋੜ ਕੇ ਨਹੀਂ ਜਾਂਦੇ, ਕਾਨੂੰਨੀ ਤੌਰ ਤੇ ਜਦੋਂ ਰਾਹ ਖੁੱਲੂਗਾ ਅਸੀਂ ਤਾਂ ਹੀ ਜਾਵਾਂਗੇ। ਪਰ ਇਹਦੇ ਬਾਵਜੂਦ ਵੀ Haryana ਸਰਕਾਰ ਨੂੰ ਤੇ Haryana ਪੁਲਿਸ ਨੂੰ ਅੱਜ ਹੱਥਾਂ ਪੈਰਾਂ ਦੀ ਪਈ ਰਹੀ ਕਿ ਕਿਤੇ ਭਾਈ ਐਂ ਤਾਂ ਨਹੀਂਗਾ ਕਿ ਇਕੱਠੇ ਤਾਂ ਅੰਬਾਲੇ ਨਵਦੀਪ ਦੇ ਨਾਂ ਤੇ ਹੋ ਰਹੇ ਨੇ, ਪਹਿਲਾਂ ਉਹਨੂੰ ਛਡਾਉਣ ਦੇ ਨਾਂ ਤੇ ਹੋ ਰਹੇ ਸੀ, ਹੁਣ ਕਹਿੰਦੇ ਉਹ ਸਨਮਾਨ ਦੇ ਨਾਂ ਤੇ ਹੋਣਾ। ਪਰ ਕਹਿੰਦੇ ਕਿਤੇ ਇਹ ਨਾ ਹੋਵੇ ਕਿ ਇੱਥੋਂ ਹੀ ਕਹਿਣ ਕਿ ਜੈਕਾਰਾ ਛੱਡਣ ਤੇ ਕਿ ਚਲੋ ਦਿੱਲੀ ਨੂੰ ਚੱਲੀਏ। ਇਸ ਲਈ Haryana ਪੁਲਿਸ ਤੇ Haryana ਸਰਕਾਰ ਨੇ, ਉਹਨਾਂ ਦੇ ਖੁਫੀਆ ਤੰਤਰ ਨੇ ਪੂਰੀ ਤਾਕਤ ਝੋਂਕ ਦਿੱਤੀ। ਇੱਥੋਂ ਤੱਕ ਕਿ ਸਵੇਰੇ ਇੱਕ ਵਾਰ ਤਾਂ ਰੌਲਾ ਪੈ ਲਿਆ ਕਿ ਨਵਦੀਪ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ। ਫਿਰ ਜਾਣਕਾਰੀ ਮਿਲੀ ਕਿ ਨਵਦੀਪ ਨਹੀਂ, ਬਾਕੀ ਕੁਝ ਕਿਸਾਨ ਲੀਡਰ ਚੱਕੇ ਨੇ। ਬਿਲਕੁਲ ਜੀ, ਦਰਜਨਾਂ ਕਿਸਾਨ ਆਗੂਆਂ ਨੂੰ Haryana ਪੁਲਿਸ ਨੇ ਅੰਬਾਲਾ ਮੰਡੀ 'ਚ ਪਹੁੰਚਣ ਤੋਂ ਪਹਿਲਾਂ ਜਬਰੀ ਚੱਕ ਕੇ ਬੱਸਾਂ 'ਚ ਸਿੱਟਿਆ, ਥਾਣਿਆਂ 'ਚ ਲਿਆਏ, ਤੇ ਉਹਦੇ ਲਈ ਫਿਰ ਇਹ ਵੀ ਪਤਾ ਲੱਗਿਆ ਦੇਰ ਸ਼ਾਮ ਤੱਕ ਕਿ ਨਹੀਂ, ਉਹਨਾਂ ਦੀ ਰਿਹਾਈ ਕੀਤੀ ਜਾ ਰਹੀ ਆ। ਫਿਰ ਇਹ ਵੀ ਜਾਣਕਾਰੀ ਮਿਲਣ ਲੱਗ ਪਈ ਕਿ ਦੁਪਹਿਰ ਬਾਅਦ ਕਿ ਨਹੀਂ ਜੀ, ਹੁਣ ਮਨਜ਼ੂਰੀ ਦੇ ਦਿੱਤੀ ਹੈ ਕਿ ਠੀਕ ਹੈ, ਤੁਸੀਂ ਇਕੱਠੇ ਹੋ ਸਕਦੇ ਹੋ, ਕਿਉਂਕਿ SarwanSinghPandher ਹੋਰਾਂ ਨਾਲ Haryana ਪ੍ਰਸ਼ਾਸਨ ਗੱਲਬਾਤ ਕਰ ਰਿਹਾ ਸੀ, ਉਹਨਾਂ ਨਾਲ ਤਾਲਮੇਲ ਕਰ ਰਿਹਾ ਸੀ, ਮੀਟਿੰਗ ਕਰ ਰਿਹਾ ਸੀ। ਸੋ ਉਹ ਉਹਨਾਂ ਨਾਲ ਸਾਰੀ ਪ੍ਰਕਿਰਿਆ ਜਦੋਂ ਪੂਰੀ ਚੜ੍ਹੀ ਤੇ ਉਹ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਫਿਰ ਕਹਿੰਦੇ ਕਿ ਕਿਹਾ ਕਿ ਠੀਕ ਹੈ, ਤੁਸੀਂ ਜਾ ਸਕਦੇ ਹੋ। ਤੇ ਹੁਣ ਅੰਬਾਲੇ ਦੇ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਕਹਿੰਦੇ ਕਿ ਅਸੀਂ ਜੀ ਇੱਥੋਂ ਵਾਪਸ ਸ਼ੰਭੂ ਬਾਰਡਰ ਆ ਜਾਣਾ, ਸਾਡਾ ਸਿਰਫ ਨਵਦੀਪ ਦੇ ਹਵਾਲੇ ਨਾਲ ਸਨਮਾਨ ਸਮਾਗਮ ਸੀ, ਆਪਣੀਆਂ ਮੰਗਾਂ ਦੇ ਹਵਾਲੇ ਨਾਲ ਲਾਮਬੰਦੀ ਦਾ ਸਮਾਗਮ ਸੀ। ਹਾਂ, ਪਹਿਲਾਂ ਅਸੀਂ ਘੇਰਾਬੰਦੀ ਤਿਆਰੀ ਕੀਤੀ ਸੀ ਕਿ ਅਸੀਂ ਐਸਐਸਪੀ ਦਫ਼ਤਰ ਘੇਰਾਂਗੇ ਕਿਉਂਕਿ ਕਿਸਾਨਾਂ ਦੀ ਰਿਹਾਈ, ਅਜੇ ਵੀ ਕਿਸਾਨਾਂ ਦੀ ਰਿਹਾਈ ਦਾ ਮਸਲਾ ਹੈਗਾ। ਸੋ ਉਹਦੇ ਨਾਲ ਨਾਲ ਕਿਸਾਨੀ ਮਸਲੇ, ਚਾਹੇ ਐਮਐਸਪੀ ਵਾਲਾ ਮਸਲਾ ਹੈ, ਚਾਹੇ ਉਹ ਪ੍ਰਿਤਪਾਲ ਨਾਲ ਜਿਹੜਾ ਤਸ਼ੱਦਦ ਢਾਇਆ ਉਹਦੇ ਵਾਲਾ ਮਸਲਾ ਹੈਗਾ, ਚਾਹੇ ਉਹ ਸ਼ੁਭਕਰਨ ਵਾਲਾ ਮਸਲਾ ਹੈਗਾ ਜਿਹਦੀ ਸਰਕਾਰੀ ਕਤਲ ਇੱਕ ਤਰ੍ਹਾਂ ਨਾਲ ਹੋਇਆ, ਉਹ ਸਾਰੇ ਪਹਿਲੂ ਜਿਉਂਦੇ ਤਿਉਂ ਨੇ। ਤੇ ਕਿਸਾਨੀ ਮੰਗਾਂ ਦੇ ਜਿਨ੍ਹਾਂ ਨੇ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ, ਉਹ ਮੰਗਾਂ ਜਿਉਂਦੀਆਂ ਤਿਉਂ ਨੇ। ਪਰ ਅੱਜ ਹਰਿਆਣੇ ਦੇ ਵਿੱਚ ਕਦਮ ਧਰਨ ਦੇ ਨਾਲ ਹੀ Haryana ਸਰਕਾਰ ਨੂੰ ਤੇ Haryana ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਪੂਰਾ ਵਾਹ ਲਾਇਆ ਇੱਕ ਵਾਰ ਤਾਂ ਕਿ ਇਹਨਾਂ ਨੂੰ ਇੱਥੇ ਇਕੱਠੇ ਹੋਣ ਤੋਂ ਰੋਕਿਆ ਜਾਵੇ, ਪਰ ਜਥੇਬੰਦੀਆਂ ਦੇ ਆਗੂਆਂ ਦੇ, ਵੱਡੀ ਗਿਣਤੀ 'ਚ ਕਿਸਾਨਾਂ ਦੇ ਆਉਣ ਤੇ ਕਹਿੰਦੇ ਉਹਨਾਂ ਨੂੰ ਸਮਝਾ ਕੇ ਪ੍ਰਸ਼ਾਸਨ ਨੂੰ ਕਿ ਭਾਈ ਸਾਡਾ ਕੋਈ ਅਜਿਹਾ ਇਰਾਦਾ ਨਹੀਂਗਾ ਹੈ, ਅਸੀਂ ਵਾਪਸ ਸ਼ੰਭੂ ਬਾਰਡਰ ਹੀ ਮੁੜ ਜਾਣਾ, ਸਾਨੂੰ ਇੱਥੇ ਇਕੱਠੇ ਹੋਣ ਦਿਓ, ਅਸੀਂ ਆਪਣੀ ਰੈਲੀ ਸਮਾਗਮ ਕਰਨਾ ਹੈ। ਸੋ ਇਸ ਪ੍ਰਕਿਰਿਆ 'ਚ ਅੱਜ Haryana ਸਰਕਾਰ ਦੀ ਇੱਕ ਵਾਰ ਫਿਰ ਮਨਸ਼ਾ ਉਜਾਗਰ ਹੋਈ। ਪਰ Haryana ਸਰਕਾਰ ਦੀ ਮਨਸ਼ਾ ਤਾਂ ਨਵਦੀਪ ਵਾਲੇ ਪੂਰੇ ਮਾਮਲੇ 'ਚ ਉਜਾਗਰ ਹੁੰਦੀ ਰਹੀ ਹੈ। ਨਵਦੀਪ ਵਾਟਰ ਕੈਨਨ ਬੁਆਏ ਦੇ ਨਾਂ ਨਾਲ ਮਸ਼ਹੂਰ, ਜਦੋਂ ਉਹਦੀ ਗ੍ਰਿਫਤਾਰੀ ਹੁੰਦੀ ਆ ਤੇ ਗ੍ਰਿਫਤਾਰੀ ਦੌਰਾਨ ਜੋ ਉਹਦੇ ਪਰ ਤਸ਼ੱਦਦ ਢਾਇਆ ਜਾਂਦਾ ਹੈ, ਹੈ ਨਾ, ਉਹ ਖੁਦ ਬਿਆਨ ਕਰਦਾ। ਇਹ ਜਾਣਕਾਰੀ ਨਵਦੀਪ ਜਲਬੇੜਾ ਨੇ ਖੁਦ ਬਾਹਰ ਆ ਕੇ ਦਿੱਤੀ ਕਿ 111 ਦਿਨ ਜਦੋਂ ਮੈਂ ਅੰਦਰ ਰਿਹਾ, ਮੇਰੇ ਨਾਲ ਕੀ ਕੁਝ ਬੀਤਿਆ।
ਇੱਕ ਪਾਸੇ ਉਹ ਆਪਣੀ ਜੇਲ੍ਹ ਯਾਤਰਾ ਦੀ ਕਹਾਣੀ ਦੇ ਹਿਸਾਬ ਨਾਲ ਦੱਸਦਾ ਕਿ ਜੇਲ੍ਹ ਦੇ ਦੌਰਾਨ ਕਿੰਨਾ ਕੁਝ ਮੇਰੇ 'ਚ ਬਦਲਾਅ ਆਇਆ, ਮੈਂ ਕਿਵੇਂ ਮਤਲਬ ਪਹਿਲਾਂ ਸਿਰਫ ਗੁਰੂ ਨੂੰ ਮੰਨਦਾ ਸੀਗਾ, ਹੈ ਨਾ, ਪਰ ਹੁਣ ਮੈਂ ਲਗਾਤਾਰ ਨਿਤਨੇਮ ਪਾਠ ਦਾ ਮਤਲਬ ਨਿਤਨੇਮ ਕਰਨ ਲੱਗਿਆ, ਮੈਂ ਪਾਠ ਕਰਨ ਲੱਗਿਆ, ਮੇਰਾ ਭਰੋਸਾ ਵੱਧ ਗਿਆ ਪਰਮਾਤਮਾ ਪ੍ਰਤੀ, ਵਾਹਿਗੁਰੂ ਪ੍ਰਤੀ। ਦੂਸਰੇ ਪਾਸੇ ਉਹ ਕਹਿੰਦੇ ਜੇਲ੍ਹ ਦੇ ਅੰਦਰ ਇੱਕ ਦੂਜੇ ਦੀ ਮਦਦ ਕਿਵੇਂ ਕੀਤੀ ਜਾਂਦੀ ਆ। ਪਰ ਤੀਸਰੇ ਪਾਸੇ ਉਹ ਕਹਿੰਦਾ ਕਿ ਜਦੋਂ ਮੇਰਾ ਰਿਮਾਂਡ ਲਿਆ ਗਿਆ ਤਾਂ ਮੇਰੇ ਰਿਮਾਂਡ ਰੂਮ ਦੇ ਵਿੱਚ 1, 2, 3, 4, 10 ਨਹੀਂ 45 45 ਪੁਲਿਸ ਵਾਲੇ ਹੁੰਦੇ ਸੀ ਤੇ ਮੇਰੇ ਤੇ ਕੱਪੜੇ ਉਤਾਰ ਕੇ ਤਸ਼ੱਦਦ ਢਾਇਆ ਜਾਂਦਾ ਸੀ, ਮੇਰਾ ਮੂੰਹ ਪਾਣੀ ਦੇ ਵਿੱਚ ਡੁਬੋ ਡੁਬੋ ਕੇ ਮੈਨੂੰ ਪੁੱਛਿਆ ਜਾਂਦਾ ਸੀ, ਦੱਸੋ ਫੰਡ ਕਿੱਥੋਂ ਆਉਂਦਾ ਕਿਸਾਨਾਂ ਨੂੰ, ਕਿਉਂ ਲਾਉਂਦੇ ਨੇ ਧਰਨੇ, ਕਿਵੇਂ ਹੁੰਦਾ ਇਹ ਜਜ਼ਬਾ। ਕਹਿੰਦੇ ਮੈਨੂੰ ਇਦਾਂ ਤੰਗ ਕੀਤਾ ਗਿਆ। ਨਵਦੀਪ ਜਲਬੇੜਾ ਦੇ ਜ਼ੁਬਾਨੀਓ ਜੇਕਰ ਇਹ ਕਹਾਣੀ ਪੂਰੀ ਸਮਝਣੀ ਹੋਵੇ ਤਾਂ ਪੂਰੀ ਰਿਪੋਰਟ ਉਹਦੇ ਹਵਾਲੇ ਨਾਲ ਹੈ। ਨਵਦੀਪ ਦੱਸਦਾ ਵਾਟਰ ਕੈਨਨ ਬੁਆਏ ਕਿ ਮੇਰੇ ਕੱਪੜੇ ਉਤਾਰ ਕੇ ਹੱਥ ਪੈਰ ਬੰਨ੍ਹ ਕੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਸੀ। ਮੇਰੇ ਰਿਮਾਂਡ ਰੂਮ ਦੇ ਵਿੱਚ 45 45 ਪੁਲਿਸ ਦੇ ਏਜੰਸੀਆਂ ਦੇ ਕਰਮਚਾਰੀ ਮੌਜੂਦ ਰਹਿੰਦੇ ਸੀ। ਕਿਸਾਨ ਅੰਦੋਲਨ ਦੌਰਾਨ ਪੁਲਿਸ ਤੇ ਵਾਟਰ ਕੈਨਨ ਦਾ ਮੂੰਹ ਮੋੜਨ ਦੇ ਲਈ ਜਦੋਂ ਦਿੱਲੀ ਤਿੰਨ ਖੇਤੀ ਕਾਨੂੰਨਾਂ ਦੇ ਹਵਾਲੇ ਨਾਲ ਅੰਦੋਲਨ ਤੁਰਿਆ ਸੀ 26-27 ਨਵੰਬਰ ਨੂੰ, ਉਸ ਦਿਨਾਂ ਦੇ ਵਿੱਚ Haryana ਵਾਲੇ ਹੱਦ ਦੇ ਉੱਤੇ ਜਦੋਂ ਇੱਧਰ ਨੂੰ ਪਾਣੀ ਛੱਡਿਆ ਜਾ ਰਿਹਾ ਸੀ ਤਾਂ ਉਸਨੇ ਛਾਲ ਮਾਰ ਕੇ ਉਹ ਵਾਟਰ ਕੈਨਨ ਵਾਲੀ ਜਿਹੜੀ ਮਸ਼ੀਨ ਸੀ ਉਹਦੀ ਉਹਨਾਂ ਨੂੰ ਪੁਲਿਸ ਕੰਨੀ ਨੂੰ ਮੋੜਤਾ ਸੀ, ਜਿਹਤੋਂ ਬਾਅਦ ਨਵਦੀਪ ਦਾ ਨਾਂ ਹੀ ਵਾਟਰ ਕੈਨਨ ਬੁਆਏ ਪੈ ਗਿਆ ਸੀ। ਸੋ ਉਸ ਨੂੰ ਲੰਘੇ ਦਿਨੀ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ 111 ਦਿਨ ਜੇਲ੍ਹ 'ਚ ਰਿਹਾ ਤੇ ਲੰਘੀ ਦੇਰ ਰਾਤ ਹੀ ਉਸ ਨੂੰ ਰਿਹਾ ਕੀਤਾ ਗਿਆ, ਕਿਉਂਕਿ ਅੱਜ ਕਿਸਾਨਾਂ ਨੇ ਉਸੇ ਲਈ ਘਿਰਾਓ ਦਾ ਐਲਾਨ ਕੀਤਾ ਸੀ। ਸੋ ਕੱਲ੍ਹ ਹੀ ਉਸ ਨੂੰ ਜ਼ਮਾਨਤ ਮਿਲੀ ਤੇ ਉਹ ਦੇਰ ਰਾਤ ਰਿਹਾ ਹੋਇਆ। ਹੁਣ ਨਵਦੀਪ ਨੂੰ Haryana ਪੁਲਿਸ ਨੇ ਜਦੋਂ ਗ੍ਰਿਫਤਾਰ ਕੀਤਾ ਤਾਂ ਉਹ ਉਸ ਤੋਂ ਬਾਅਦ ਹੁਣ ਉਹਦੀ ਜ਼ਮਾਨਤ ਹੋਈ। ਇਹ ਸਾਰੇ 111 ਦਿਨਾਂ ਦੀ ਕਹਾਣੀ ਜਦੋਂ ਬਿਆਨ ਕਰਦਾ ਤਾਂ ਉਹ ਦੱਸਦਾ ਕਿ ਮੇਰੇ ਰਿਮਾਂਡ ਰੂਮ ਦੇ ਵਿੱਚ 45 45 ਕਰਮਚਾਰੀ ਆ ਜਾਂਦੇ ਸੀ ਤੇ ਮੇਰਾ ਜਦੋਂ ਰਿਮਾਂਡ ਲਿਆ ਜਾਂਦਾ ਸੀ ਤਾਂ ਮੇਰੇ ਨਾਲ ਤਸ਼ੱਦਦ ਢਾਉਂਦੇ ਸੀ, ਮੇਰੇ ਤੇ ਜ਼ੁਲਮ ਢਾਉਂਦੇ ਸੀ, ਅਣਮਨੁੱਖੀ ਵਰਤਾਰਾ ਮੇਰੇ ਨਾਲ ਕਰਦੇ ਸੀ। ਸੋ ਨਵਦੀਪ ਨੇ ਕਿਹਾ ਕਿ ਮੈਨੂੰ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ। ਨਵਦੀਪ ਕਹਿੰਦਾ ਮੈਨੂੰ ਪਤਾ ਸੀ ਮੇਰੇ ਪਿੱਛੇ ਪੁਲਿਸ ਲੱਗੀ ਆ, ਮੈਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦੀ ਆ, ਜਦੋਂ ਕਿ ਇਹਦਾ ਬਾਪੂ ਵੀ ਕਹਿ ਚੁੱਕਾ ਕਿ ਸਾਨੂੰ ਪੈਸੇ ਦੀ ਘਾਟ ਨਹੀਂ ਆ, ਸਾਡੇ ਕੋਲ ਜ਼ਮੀਨ ਜਾਇਦਾਦ ਆ ਤੇ ਤੁਸੀਂ ਇਸ ਤਰ੍ਹਾਂ ਕਿਵੇਂ ਕਹਿੰਦੇ ਹੋ ਕਿ ਸਾਡੇ ਕੋਲ ਪੈਸਾ ਕਿੱਥੋਂ ਆਉਂਦਾ, ਕੀ ਆਉਂਦਾ। ਪਰ ਨਵਦੀਪ ਕਹਿੰਦਾ ਕਿ ਮੇਰੇ ਤੇ ਨਜ਼ਰ ਪੁਲਿਸ ਜ਼ਰੂਰ ਰੱਖ ਰਹੀ ਸੀ, ਪਰ ਜਦੋਂ ਦਿੱਲੀ ਅੰਦੋਲਨ ਚੱਲ ਰਿਹਾ ਸੀ ਤਦ ਲੇਹ ਲਦਾਖ ਤੋਂ ਕੁਝ ਕਿਸਾਨ ਭਰਾ ਸਾਡਾ ਸਮਰਥਨ ਕਰਨ ਆਏ ਸੀ ਤੇ ਕਹਿੰਦਾ ਕਿ ਉਹਨਾਂ ਦੇ ਉੱਥੇ ਅੰਦੋਲਨ ਦੇ ਵਿੱਚ ਸਮਰਥਨ ਕਰਨ ਦੇ ਲਈ ਹੁਣ ਮੈਂ ਗਿਆ ਸੀ। ਕਹਿੰਦਾ ਲੇਹ ਲਦਾਖ ਦੇ ਵਿੱਚ ਪੁਨਸੁਖ ਬਾਂਗੜੂ ਕਹਿੰਦੇ ਉਹਨਾਂ ਦਾ ਇੱਕ ਸਮਾਗਮ ਪ੍ਰਦਰਸ਼ਨ ਸੀਗਾ, ਉਹਦੇ ਵਿੱਚ ਮੈਂ ਹਿੱਸਾ ਲੈਣ ਲੇਹ ਲਦਾਖ ਚਲਾ ਗਿਆ ਤੇ ਜਦੋਂ ਮੈਂ ਲੇਹ ਲਦਾਖ ਤੋਂ ਵਾਪਸ ਆਇਆ ਤੇ ਮੋਹਾਲੀ ਏਅਰਪੋਰਟ ਤੇ ਉਤਰਦੇ ਹੀ ਕਹਿੰਦੇ Haryana ਪੁਲਿਸ ਨੇ ਮੈਨੂੰ ਗ੍ਰਿਫਤਾਰ ਕਰ ਲਿਆ।
ਫਿਰ ਗ੍ਰਿਫਤਾਰੀ ਤੋਂ ਬਾਅਦ ਉਹ ਕਹਿੰਦੇ ਜੀ ਕਿ ਮੇਰੇ ਤੇ ਤਸ਼ੱਦਦ ਢਾਇਆ, ਮੈਨੂੰ ਗ੍ਰਿਫਤਾਰ ਕਰਕੇ ਲੈ ਗਏ ਹੈਂ, ਫਿਰ ਅੰਬਾਲਾ ਲੈ ਗਏ ਹੈਂ, ਅੰਬਾਲੇ ਤੋਂ ਬਾਅਦ ਮੈਨੂੰ ਰਿਮਾਂਡ ਤੇ ਲੈ ਲਿਆ ਅਦਾਲਤ 'ਚ ਪੇਸ਼ ਕਰਕੇ, ਤੇ ਫਿਰ ਮੇਰੇ ਕਮਰੇ 'ਚ 45 45 ਬੰਦੇ ਆ ਜਾਂਦੇ ਸੀ। ਮੇਰੇ ਤੋਂ ਫੋਨ ਤਾਂ ਪਹਿਲਾਂ ਹੀ ਖੋਹ ਲਿਆ ਸੀਗਾ। ਉਹ ਤੋਂ ਬਾਅਦ ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਕਿ ਆਪਣੀ ਪੱਗ ਉਤਾਰ, ਕੱਪੜੇ ਉਤਾਰ, ਹੈ ਨਾ। ਫਿਰ ਕਹਿੰਦਾ ਕਿ ਮੇਰੇ ਸਾਹਮਣੇ ਜਿਹੜਾ ਅਧਿਕਾਰੀ ਮੌਜੂਦ ਸੀਗਾ, ਉਹ ਕਹਿੰਦਾ ਇਹਦੇ ਹੱਥ ਪੈਰ ਬੰਨੋ। ਮੇਰੇ ਹੱਥ ਪੈਰ ਬੰਨ੍ਹ ਲਏ। ਕਹਿੰਦਾ ਹੱਥ ਪੈਰ ਬੰਨਣ ਤੋਂ ਬਾਅਦ ਫਿਰ ਮੈਨੂੰ ਕੁੱਟਣਾ ਸ਼ੁਰੂ ਕਰਤਾ। ਕਹਿੰਦਾ ਮੇਰੇ ਤੇ ਕਈਆਂ ਨੇ ਆਪਣੀ ਜ਼ੋਰ ਅਜਮਾਇਸ਼ ਕੀਤੀ ਤੇ ਇਸ ਦੌਰਾਨ ਕਹਿੰਦਾ ਕਿ ਉੱਥੇ ਕਈ ਹੋਰ ਕੇਂਦਰੀ ਏਜੰਸੀਆਂ ਦੇ ਨੁਮਾਇੰਦੇ ਵੀ ਹਾਜ਼ਰ ਰਹਿੰਦੇ ਸੀ। ਉਹ ਕਹਿੰਦਾ ਕਿ ਮੈਂ ਡਟ ਕੇ ਇਹਨਾਂ ਦੇ ਇਸ ਕਰੂਰਪਣੇ ਦਾ ਸਾਹਮਣਾ ਕੀਤਾ ਹੈ। ਜਦੋਂ ਕਹਿੰਦਾ ਕਿ ਮਤਲਬ ਕਿ ਉਹ ਮੈਨੂੰ ਇਸ ਤਰ੍ਹਾਂ ਕੁੱਟਦੇ ਸੀ ਤਾਂ ਮੈਂ ਵਾਹਿਗੁਰੂ ਵਾਹਿਗੁਰੂ ਜਪ ਲੈਂਦਾ ਸੀ। ਮੈਨੂੰ ਕਹਿੰਦਾ ਪਰ ਇਸ ਦੌਰਾਨ ਉਹ ਮੇਰਾ ਮੂੰਹ ਪਾਣੀ 'ਚ ਵੀ ਡੁਬੋ ਦਿੰਦੇ ਸੀ। ਮੇਰੇ ਨਾਲ ਇੱਥੋਂ ਤੱਕ ਜ਼ੁਲਮ ਕੀਤਾ। ਨਵਦੀਪ ਜਲਬੇੜਾ ਆਪਣੇ ਹਵਾਲੇ ਨਾਲ ਦੱਸ ਰਿਹਾ। ਉਹ ਕਹਿੰਦਾ ਕੇਂਦਰੀ ਏਜੰਸੀਆਂ ਦੇ ਲੋਕ ਵੀ ਮੇਰੇ ਤੋਂ ਆ ਕੇ ਪੁੱਛਗਿੱਛ ਕਰਦੇ ਰਹੇ। ਇਸ ਦੌਰਾਨ ਨਵਦੀਪ ਨੇ ਕਿਹਾ ਕਿ ਵੱਖੋ ਵੱਖ ਕੇਂਦਰੀ ਏਜੰਸੀਆਂ NIA, CBI ਇਹਦੇ ਅਧਿਕਾਰੀ ਵੀ ਰਿਮਾਂਡ ਦੇ ਦੌਰਾਨ ਮੇਰੇ ਕੋਲ ਆਉਂਦੇ ਸੀ ਤੇ ਮੈਨੂੰ ਪੁੱਛਦੇ ਸੀ ਕਿ ਦੱਸੋ ਤੁਹਾਨੂੰ ਫੰਡ ਕਿੱਥੋਂ ਆਉਂਦਾ, ਕਿਸਾਨ ਸੰਗਠਨਾਂ ਨੂੰ ਤਾਕਤ ਕਿੱਥੋਂ ਮਿਲਦੀ ਆ, ਇਹ ਇਕੱਠੇ ਕਿਵੇਂ ਹੋ ਜਾਂਦੇ ਨੇ। ਕਹਿੰਦਾ ਅਜਿਹੀਆਂ ਗੱਲਾਂ ਮੈਨੂੰ ਜਬਰੀ ਪੁੱਛਦੇ ਸੀਗੇ ਤੇ ਕਹਿੰਦੇ ਮੇਰੇ ਬੈਂਕ ਅਕਾਊਂਟਾਂ ਦੀ ਡਿਟੇਲ ਲਿੱਤੀ, ਮੇਰੇ ਬੈਂਕ ਖਾਤੇ ਖੰਗਾਲੇ, ਮੇਰੇ ਤੋਂ ਇਹਨਾਂ ਨੂੰ ਲੈ ਕੇ ਪੁੱਛਗਿੱਛ ਕੀਤੀ, ਉਹਨਾਂ ਦੇ ਮਿਲਾਉਣ ਨੂੰ ਲੈ ਕੇ। ਤੇ ਕਹਿੰਦੇ ਜਬਰੀ ਮੇਰਾ ਮੈਡੀਕਲ ਦਸਤਖਤ ਕਰਾ ਲੈਂਦੇ ਸੀ ਮੇਰੇ ਤੋਂ ਖਾਲੀ ਪੇਜਾਂ ਤੇ। ਉਹ ਤੋਂ ਬਾਅਦ ਮੇਰਾ ਮੈਡੀਕਲ ਕਰਾਉਣਾ ਨਹੀਂ ਕਰਾਉਣਾ, ਕਹਿੰਦਾ ਸਾਰੀ ਝੂਠੀ ਸੱਚੀ ਕਹਾਣੀ ਆਪਣੇ ਹਿਸਾਬ ਨਾਲ ਘੜਦੇ ਰਹੇ। ਨਵਦੀਪ ਕਹਿੰਦਾ ਮੇਰੇ ਖਿਲਾਫ ਹੁਣ 16 ਮਾਮਲੇ ਦਰਜ ਨੇ। ਸੋ ਇੱਥੋਂ ਸਰਕਾਰ ਦੀ ਮਨਸ਼ਾ ਵੀ ਸਮਝ ਆਉਂਦੀ ਆ ਕਿ ਨਵਦੀਪ ਜਲਬੇੜਾ ਦੇ ਖਿਲਾਫ ਹੀ Haryana ਨੇ 16 ਮਾਮਲੇ ਦਰਜ ਕਰ ਲਏ ਨੇ। ਤੇ ਉਹ ਕਹਿੰਦਾ ਮੈਂ ਤਿਆਰ ਹਾਂ, ਸਾਰਿਆਂ ਦਾ ਸਾਹਮਣਾ ਕਰੂੰਗਾ, ਮੈਂ ਡਰਦਾ ਨਹੀਂ ਗਾ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੰਨੇ ਮਾਮਲਿਆਂ 'ਚ ਉਲਝਾਉਣ ਤੋਂ ਬਾਅਦ ਮੈਂ ਕਿਸਾਨਾਂ ਨਹੀਂ ਖੜੂੰਗਾ। ਅੱਜ ਉਹ ਅੰਬਾਲੇ ਪਹੁੰਚਿਆ, ਉੱਥੇ ਮੀਡੀਆ ਦਾ ਵੀ ਉਹਨੇ ਸਾਹਮਣਾ ਕੀਤਾ, ਕਿਸਾਨ ਜਥੇਬੰਦੀਆਂ ਦੇ ਵੱਖ ਵੱਖ ਨੁਮਾਇੰਦਿਆਂ ਨੂੰ ਮਿਲਿਆ, ਆਮ ਲੋਕਾਂ ਨੇ ਵੀ ਉਸ ਨਾਲ ਫੋਟੋਆਂ ਖਿਚਾਈਆਂ। ਸੋ ਨਵਦੀਪ ਨਾਲ ਵੱਡੀ ਗਿਣਤੀ ਦੇ ਵਿੱਚ ਉਹਦੇ ਨਾਲ ਹੱਕ 'ਚ ਨਿੱਤਰੇ ਲੋਕ। ਸੋ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਉਹ ਕਹਿੰਦਾ ਕਿ ਮੇਰੇ ਤੇ ਤਸ਼ੱਦਦ ਢਾਉਂਦੇ ਰਹੇ ਤੇ ਮੈਂ ਵਾਹਿਗੁਰੂ ਦਾ ਨਾਮ ਜਪਦਾ ਰਿਹਾ। ਹੁਣ ਉਹ ਕਹਿੰਦਾ ਜਦੋਂ ਮੈਂ ਜੇਲ੍ਹ ਗਿਆ ਤੇ ਕਹਾਣੀ ਬਦਲ ਗਈ। ਜੇਲ੍ਹ ਜਾਣ ਤੋਂ ਬਾਅਦ ਕਹਿੰਦਾ ਮੈਂ ਦੇਖਿਆ ਕਿ ਉੱਥੇ ਲੋਕ ਜਾਤ ਪਾਤ ਦਾ ਕੋਈ ਭੇਦ ਨਹੀਂ ਹੈ, ਆਪਣੇ ਦੁੱਖ ਦਰਦ ਸਾਂਝੇ ਕਰਦੇ ਨੇ। ਕਹਿੰਦਾ ਵੱਖੋ ਵੱਖ ਕੋਈ ਗੁਨਾਹ ਕਰਕੇ ਆਇਆ, ਕੋਈ ਬਿਨਾਂ ਗੁਨਾਹ ਕੀਤਿਆਂ ਫਸਿਆ, ਪਰ ਇੱਕ ਦੂਜੇ ਦੇ ਦਰਦ ਨੂੰ ਪਛਾਣਦੇ ਨੇ। ਕਹਿੰਦਾ ਇੱਕ ਦੂਜੇ ਦੀ ਪੀੜ ਨੂੰ ਮਹਿਸੂਸ ਕਰਦੇ ਨੇ, ਇਕੱਠਿਆਂ ਖਾ ਲੈਂਦੇ ਨੇ, ਇੱਕੋ ਥਾਲੀ 'ਚ ਇਕੱਠਿਆਂ ਬਹਿ ਲੈਂਦੇ ਨੇ, ਇਕੱਠਿਆਂ ਸੋ ਲੈਂਦੇ। ਕਹਿੰਦਾ ਇੱਕ ਇੱਕ ਜਿਹੜਾ ਸਾਡਾ ਰੂਮ ਸੀਗਾ ਜਿਹੜਾ ਜੇਲ੍ਹ ਦੇ ਅੰਦਰ, ਕਹਿੰਦਾ 40 40 50 50 ਜਣੇ ਸੀ ਉੱਥੇ, ਉਹ ਖੁੱਲ੍ਹੀ ਵੱਡੀ ਬੈਰਕ ਹੁੰਦੀ ਹੈ। ਸੋ ਕਹਿੰਦਾ ਉੱਥੇ ਕੋਈ ਇਹੋ ਜਿਹਾ ਮਸਲਾ ਨਹੀਂ। ਕਹਿੰਦਾ ਉੱਥੇ ਗੁਰੂ ਘਰ ਸੀ, ਮੈਂ ਗੁਰੂ ਘਰ ਜਾਣ ਲੱਗਿਆ। ਨਵਦੀਪ ਕਹਿੰਦਾ 111 ਦਿਨਾਂ ਦੀ ਇਸ ਜੇਲ੍ਹ ਯਾਤਰਾ ਦੇ ਵਿੱਚ ਮੇਰੇ 'ਚ ਵੱਡੀ ਤਬਦੀਲੀ ਆਈ। ਮੈਂ ਗੁਰੂ ਘਰ ਜਾਣ ਲੱਗਿਆ।
ਮੈਂ ਤਿੰਨ ਤਿੰਨ ਪਾਠ ਨਿਤ ਨੇਮ ਵਾਂਗ ਰੋਜ਼ ਕਰਨ ਲੱਗਿਆ। ਉਹ ਕਹਿੰਦਾ ਮੈਂ ਜਪਜੀ ਸਾਹਿਬ ਦਾ ਵੀ ਪਾਠ ਕਰਦਾ ਸੀ, ਮੈਂ ਚੌਪਾਈ ਸਾਹਿਬ ਦਾ ਪਾਠ ਕਰਨ ਲੱਗਿਆ, ਮੈਂ ਆਨੰਦ ਸਾਹਿਬ ਦਾ ਪਾਠ ਵੀ ਕਰਨ ਲੱਗਿਆ। ਸੋ ਇਹ ਕਹਿੰਦਾ ਇਹ ਨਿਤਨੇਮ ਮੇਰਾ ਉੱਥੇ ਜਾ ਕੇ ਬਣਿਆ। ਤੇ ਇਹ ਤੋਂ ਇਲਾਵਾ ਕਹਿੰਦੇ ਕਿ ਉੱਥੇ ਗੁਰੂ ਘਰ ਦੇ ਅੰਦਰ ਲਾਇਬ੍ਰੇਰੀ ਸੀ, ਉਸ ਲਾਇਬ੍ਰੇਰੀ ਚੋਂ ਮੈਨੂੰ ਆਪਣੇ ਭਾਰਤ ਦਾ, ਸਿੱਖੀ ਦਾ, ਬਲੀਦਾਨ ਦਾ, ਕੁਰਬਾਨੀਆਂ ਦਾ ਇਤਿਹਾਸ ਪੜ੍ਹਨ ਨੂੰ ਮਿਲਿਆ ਤੇ ਜਿਹਨੇ ਮੇਰੇ ਅੰਦਰ ਕਹਿੰਦਾ ਹੋਰ ਜਜ਼ਬਾ ਪੈਦਾ ਕੀਤਾ। ਸੋ ਕਹਿੰਦਾ ਜੇਲ੍ਹ ਦੇ ਅੰਦਰੋਂ ਮੈਂ ਧਾਰਮਿਕ ਬਣ ਕੇ ਮੁੜਿਆ, ਮੇਰਾ ਗੁਰੂ ਨਾਲ ਰਿਸ਼ਤਾ ਹੋਰ ਪੱਕਾ ਹੋ ਗਿਆ। ਸੋ ਹੁਣ ਮੈਂ ਨਿਤਨੇਮੀ ਪਾਠੀ ਹੋ ਗਿਆ। ਸੋ ਇਸ ਹਵਾਲੇ ਨਾਲ ਨਵਦੀਪ ਨੇ ਆਪਣੀ ਜੇਲ੍ਹ ਯਾਤਰਾ ਦੀ ਕਹਾਣੀ ਸੁਣਾਈ ਕਿ ਇੱਕ ਪਾਸੇ ਰਿਮਾਂਡ ਦੇ ਦੌਰਾਨ ਕਿਵੇਂ ਮੇਰੇ ਤੇ ਤਸ਼ੱਦਦ ਢਾਇਆ ਗਿਆ, ਕਿਵੇਂ ਮੇਰੇ ਤੇ ਜ਼ੁਲਮ ਢਾਇਆ ਗਿਆ, ਤੇ ਦੂਸਰੇ ਪਾਸੇ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਵਜੋਂ ਪੱਕਾ ਹੋਇਆ, ਮੇਰੀ ਤੰਦ ਪੱਕੀ ਜੁੜ ਗਈ ਤੇ ਹੁਣ ਮੈਂ ਕਹਿੰਦਾ ਕੋਈ ਡਰ ਨਹੀਂ ਮੈਨੂੰ, ਕੋਈ ਭੈ ਨਹੀਂ, 16 ਛੱਡੋ ਚਾਹੇ 60 ਕੇਸ ਪਾ ਲੈਣ ਕਹਿੰਦਾ, ਪਰ ਮੈਂ ਆਪਣੇ ਕਿਸਾਨ ਭਰਾਵਾਂ ਲਈ, ਆਪਣੇ ਹੱਕਾਂ ਲਈ, ਆਪਣੇ ਭਾਈਚਾਰੇ ਲਈ ਕਹਿੰਦਾ ਖਲੋਇਆ ਰਹੂੰਗਾ। ਸੋ ਇਸ ਹਵਾਲੇ ਨਾਲ ਨਵਦੀਪ ਦੀ ਕਹਾਣੀ ਕਾਫੀ ਚਰਚਾ 'ਚ ਆ ਰਹੀ ਆ। ਚਲੋ ਚਰਚਾ ਦੇ ਵਿੱਚ ਤਾਂ ਮੱਧ ਪ੍ਰਦੇਸ਼ ਵੀ ਖੂਬ ਆ ਗਿਆ। ਕਹਿੰਦੇ ਹੁਣ ਮੱਧ ਪ੍ਰਦੇਸ਼, ਹੁਣ ਕਹਿੰਦੇ ਜੀ ਐਮਪੀ ਤੋਂ ਪੰਜਾਬ 'ਚ ਨਜਾਇਜ਼ ਹਥਿਆਰ ਆਉਣ ਲੱਗ ਪਏ। ਲੰਘੇ 1.5 ਸਾਲ 'ਚ ਐਮਪੀ ਤੋਂ ਕਹਿੰਦੇ 700 ਤੋਂ ਵੱਧ ਨਜਾਇਜ਼ ਹਥਿਆਰ ਫੜੇ ਗਏ। ਬਿਲਕੁਲ ਜੀ, ਪੰਜਾਬ ਦੇ ਵਿੱਚ ਡਰੱਗ ਨੂੰ ਲੈ ਕੇ, ਨਸ਼ੇ ਦੀ ਖੇਪ ਨੂੰ ਲੈ ਕੇ, ਹਥਿਆਰਾਂ ਨੂੰ ਲੈ ਕੇ ਵੱਡਾ ਸਵਾਲ ਗਵਾਂਢੀ ਮੁਲਕ ਪਾਕਿਸਤਾਨ ਤੇ ਖੜਾ ਹੁੰਦਾ ਰਿਹਾ। ਪਾਕਿਸਤਾਨ ਦੀ ਹੱਦ ਜੇ ਗੁਜਰਾਤ ਨਾਲ ਲੱਗਦੀ ਆ ਤਾਂ ਇੱਧਰ ਪੰਜਾਬ ਨਾਲ ਵੀ ਲੱਗਦੀ ਆ, ਜੇ ਉਧਰ ਪੱਛਮੀ ਬੰਗਾਲ ਵਾਲੇ ਪਾਸਿਓਂ ਲੱਗ ਕੇ ਰਾਜਸਥਾਨ ਨਾਲ ਲੱਗ ਕੇ ਆਉਂਦੀ ਆ ਤਾਂ ਸਾਡੇ ਨਾਲ ਵੀ ਲੰਘਦੀ ਆ। ਸੋ ਇਸ ਲਈ ਉਧਰ ਪੱਛਮੀ ਬੰਗਾਲ ਵਾਲੇ ਪਾਸੇ ਬੰਗਲਾਦੇਸ਼ ਚਲਾ ਗਿਆ ਤੇ ਇੱਧਰ ਰਾਜਸਥਾਨ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਜਾਂ ਗੁਜਰਾਤ ਵਾਲੇ ਪਾਸੇ ਇਹਨਾਂ ਦੀ ਪਾਕਿਸਤਾਨ ਦੀ ਹੱਦ ਆ ਗਈ। ਤੇ ਹੁਣ ਗੁਜਰਾਤ ਵਾਲੀ ਪੋਰਟ ਤੋਂ ਤਾਂ ਬੜੇ ਬੜੇ ਖੇਪ ਉਤਰਦੇ ਨੇ, ਪਰ ਉੱਥੋਂ ਤਾਂ ਵੀ ਕਾਰੋਬਾਰ ਜਾਰੀ ਆ, ਇੱਧਰ ਕਾਰੋਬਾਰ ਪਰ ਬੰਦ ਆ। ਪਰ ਇੱਥੇ ਕਹਿੰਦੇ ਜੀ ਕਿ ਨਜਾਇਜ਼ ਹਥਿਆਰ ਇੱਧਰੋਂ ਪੰਜਾਬ ਵਾਲੇ ਰਾਹੀਂ ਆ ਜਾਂਦੇ ਨੇ, ਇਸ ਲਈ ਪੰਜਾਬ 'ਚ ਨਜਾਇਜ਼ ਹਥਿਆਰ ਕਹਿੰਦੇ ਪਾਕਿਸਤਾਨ ਤੋਂ ਆਉਂਦੇ ਨੇ। ਸਿੱਧੂ ਮੂਸੇਵਾਲੇ ਦੇ ਹਵਾਲੇ ਨਾਲ ਵੀ ਕਿਹਾ ਗਿਆ ਕਿ ਪਾਕਿਸਤਾਨੀ ਹਥਿਆਰਾਂ ਦੇ ਹਵਾਲੇ ਨਾਲ ਜੀ ਇਹਨਾਂ ਨੇ ਰਿਹਰਸਲ ਕੀਤੀ ਪਹਿਲਾਂ, ਫਿਰ ਯੂਪੀ ਤੋਂ ਨਜਾਇਜ਼ ਹਥਿਆਰ। ਬਿਲਕੁਲ ਜੀ, ਦੂਸਰੀ ਕੜੀ ਕਹਿੰਦੇ ਜੀ ਪੰਜਾਬ ਦੇ ਵਿੱਚ ਯੂਪੀ ਤੋਂ ਨਜਾਇਜ਼ ਹਥਿਆਰਾਂ ਦੀ ਆਮਦ ਖੂਬ ਆ। ਇਹ ਦੋ ਕੜੀਆਂ ਤੋਂ ਬਾਅਦ ਹੁਣ ਤੀਜੀ ਕੜੀ ਕਹਿੰਦੇ ਜੀ ਮੱਧ ਪ੍ਰਦੇਸ਼ ਬਣ ਗਿਆ। ਪੰਜਾਬ ਦੇ ਵਿੱਚ ਆਪਾਂ ਕਿੰਨੀ ਵਾਰ ਗੱਲ ਕੀਤੀ ਆ ਕਿ ਹਥਿਆਰਾਂ ਦੇ ਸ਼ੌਂਕ ਦੇ ਹਵਾਲੇ ਨਾਲ ਲਗਾਤਾਰ ਲਾਇਸੈਂਸੀ ਹਥਿਆਰਾਂ ਦੀ ਗਿਣਤੀ ਵੱਧ ਰਹੀ ਆ। ਸਰਕਾਰ ਹੁਣ ਉਹਦੀ ਦੁਬਾਰਾ ਨਜ਼ਰਸਾਨੀ ਵੀ ਕਰਨ ਲੱਗੀ ਆ ਕਿ ਕੀ ਉਹਦੇ ਵਿੱਚੋਂ ਛਾਂਟੀ ਕੀਤੀ ਜਾਵੇ, ਕੀ ਉਹਦੇ ਵਿੱਚੋਂ ਕਟੌਤੀ ਕੀਤੀ ਜਾਵੇ। ਇਸ ਪਹਿਲੂ ਤੇ ਵੀ ਦੁਬਾਰਾ ਨਜ਼ਰਸਾਨੀ ਕੀਤੀ ਜਾ ਰਹੀ ਆ। ਪਰ ਇਸ ਸਾਰੇ ਵਰਤਾਰੇ ਦੇ ਦਰਮਿਆਨ ਆਹ ਰਿਪੋਰਟ ਕਿ ਪੰਜਾਬ ਦੇ ਵਿੱਚ ਹੁਣ ਮੱਧ ਪ੍ਰਦੇਸ਼ ਮੰਡੀ ਬਣ ਗਿਆ ਨਜਾਇਜ਼ ਹਥਿਆਰਾਂ ਦੀ, ਇੱਕ ਹੋਰ ਕੜੀ ਜੋੜਦਾ। ਪੁਲਿਸ ਤਾਂ ਵੈਸੇ ਇਹ ਦਾਅਵਾ ਕਰਦੀ ਆ ਕਿ ਇਹਦੇ ਕਾਰਨ ਇਹ ਨੇ ਕਿ ਜਿਹੜਾ ਪਾਕਿਸਤਾਨ ਤੋਂ ਕਨੈਕਸ਼ਨ ਜੁੜਦਾ ਸੀਗਾ, ਹੈ ਨਾ, ਉਹਦੇ ਵਿੱਚ ਅਸੀਂ ਖੜੋਤ ਲਿਆ ਤੀ। ਉਹਦੇ ਵਿੱਚ ਕਹਿੰਦੇ ਸਾਡੀ ਸਖਤੀ, ਕੇਂਦਰੀ ਏਜੰਸੀਆਂ ਦੀ ਸਖਤੀ, ਬਾਰਡਰ ਦੇ ਉੱਤੇ ਤਾਇਨਾਤ ਦਸਤਿਆਂ ਦੀ ਸਖਤੀ ਤੇ ਪੰਜਾਬ ਪੁਲਿਸ ਦੀ ਕਾਰਵਾਈ ਦਾ ਨਤੀਜਾ ਕਿ ਹੁਣ ਪਾਕਿਸਤਾਨ ਵਾਲੇ ਪਾਸੇ ਨਜਾਇਜ਼ ਹਥਿਆਰਾਂ ਦੀ ਆਮਦ ਕਹਿੰਦੇ ਬਹੁਤ ਘਟ ਗਈ।
ਤੇ ਪਰ ਕਹਿੰਦੇ ਜਿਹੜੇ ਹਥਿਆਰਾਂ ਦੇ ਇਸ ਤਰ੍ਹਾਂ ਦੇ ਧੰਦੇ ਕਰਦੇ ਨੇ, ਗੈਂਗਸਟਰ ਨੇ ਜਾਂ ਕੁਛ ਨੇ, ਉਹ ਕਹਿੰਦੇ ਫਿਰ ਹੀਲੇ ਵਸੀਲੇ ਲੱਭਦੇ ਨੇ। ਸੋ ਹੀਲੇ ਵਸੀਲੇ ਲੱਭਣ ਦੇ ਲਈ ਕਹਿੰਦੇ ਫਿਰ ਉਹਨਾਂ ਨੇ ਯੂਪੀ ਦਾ ਰੁਖ ਕਰ ਲਿਆ ਸੀ। ਸੋ ਪੰਜਾਬ ਪੁਲਿਸ ਹੁਣ ਇਹ ਵੀ ਦਾਅਵਾ ਕਰਦੀ ਆ ਕਿ ਅਸੀਂ ਜੀ ਹੁਣ ਯੂਪੀ ਵਾਲਾ ਕਨੈਕਸ਼ਨ ਵੀ ਤੋੜਤਾ ਕਾਫੀ ਹੱਦ ਤੱਕ। ਸੋ ਯੂਪੀ ਤੋਂ ਵੀ ਨਜਾਇਜ਼ ਹਥਿਆਰਾਂ ਦੀ ਹੁਣ ਆਮਦ ਉਵੇਂ ਨਹੀਂ ਹੁੰਦੀ। ਤੇ ਇਸ ਤੋਂ ਬਾਅਦ ਉਹ ਕਹਿੰਦੇ ਫਿਰ ਤਾਂ ਕਰਕੇ ਮੱਧ ਪ੍ਰਦੇਸ਼ ਵਾਲਾ ਕਨੈਕਸ਼ਨ ਵੱਧ ਗਿਆ। ਹੁਣ ਐਮਪੀ ਤੋਂ ਪੰਜਾਬ 'ਚ ਨਜਾਇਜ਼ ਹਥਿਆਰ ਆਉਂਦੇ ਨੇ ਤੇ ਲੰਘੇ 1.5 ਸਾਲ 'ਚ ਕਹਿੰਦੇ 700 ਤੋਂ ਵੱਧ ਨਜਾਇਜ਼ ਹਥਿਆਰ ਪੰਜਾਬ 'ਚ ਮੱਧ ਪ੍ਰਦੇਸ਼ ਵਾਲੇ ਫੜੇ ਗਏ ਨੇ। ਕਹਿੰਦੇ ਉੱਥੇ ਨਾ ਜਿਹੜਾ ਪਿਸਟਲ ਹੈ ਉਹ ਕਾਫੀ ਜ਼ਿਆਦਾ ਮਸ਼ਹੂਰ ਆ ਕਹਿੰਦੇ, ਇਸ ਲਈ ਉਹ ਪਿਸਟਲ ਦੀ ਆਮਦ ਕਹਿੰਦੇ ਇੱਥੇ ਬਹੁਤ ਵੱਧ ਗਈ, ਉਹਦੀ ਵਰਤੋਂ ਕਹਿੰਦੇ ਇੱਥੇ ਬਹੁਤ ਕੀਤੀ ਜਾ ਰਹੀ ਆ। 32 ਬੋਰ ਦਾ ਜਿਹੜਾ ਰਿਵਾਲਵਰ ਹੈ ਉਹਦੀ ਕਹਿੰਦੇ ਉੱਥੋਂ ਆਮਦ ਕਾਫੀ ਹੋ ਰਹੀ ਹੈ ਤੇ ਬਹੁਤ ਸਸਤਾ ਜਿਹਾ ਮਿਲ ਜਾਂਦਾ, 3000 ਤੋਂ ਲੈ ਕੇ 10,000 ਦਾ, ਕਹਿੰਦੇ ਇਸ ਲਈ ਉਹਦੀ ਸਪਲਾਈ ਵੱਧ ਆ। ਤੇ ਇਸੇ ਹਵਾਲੇ ਨਾਲ ਕਹਿੰਦੇ 2022 ਦੇ ਵਿੱਚ ਹੀ 300 ਤੋਂ ਵੱਧ ਨਜਾਇਜ਼ ਹਥਿਆਰ ਪੰਜਾਬ ਦੇ ਵਿੱਚ ਐਮਪੀ ਵਾਲੇ ਫੜੇ ਗਏ ਤੇ 1.5 ਸਾਲ ਦੇ ਵਿੱਚ 700 ਦੇ ਕਰੀਬ ਹਥਿਆਰ ਫੜ ਲਏ। ਸੋ ਇਹ ਕਹਿੰਦੇ ਨਵੀਂ ਮੰਡੀ ਪੰਜਾਬ ਲੱਭੀ ਆ ਜੀ ਮੱਧ ਪ੍ਰਦੇਸ਼ ਨੇ, ਤੇ ਹੁਣ ਇਹਦੇ ਉੱਤੇ ਰੋਕ ਲਾਉਣ 'ਚ ਕਿੰਨੇ ਕਾਮਯਾਬ ਹੁੰਦੇ ਨੇ। ਪਰ ਪੰਜਾਬ 'ਚ ਨਜਾਇਜ਼ ਹਥਿਆਰਾਂ ਦੀ ਕੋਈ ਗਿਣਤੀ ਮਿਣਤੀ ਦਾ ਹਿਸਾਬ ਨਹੀਂ ਆ, ਏਜੰਸੀਆਂ ਦਮ ਜੋ ਮਰਜ਼ੀ ਭਰਦੀਆਂ ਹੋਣ। ਚਲੋ ਦਮ ਤਾਂ ਕੇਂਦਰ ਵੀ ਬਹੁਤ ਭਰਦਾ ਆ ਕਿ ਸਾਡੀਆਂ ਯੋਜਨਾਵਾਂ ਇੰਨੀਆਂ ਨੇ ਜੀ, ਇੱਕ ਦੇਸ਼ ਇੱਕ ਟੈਕਸ ਕਰ ਦਾਂਗੇ ਜੀ, ਇੱਕ ਦੇਸ਼ ਇੱਕ ਭਾਸ਼ਾ ਕਰ ਦਾਂਗੇ ਜੀ, ਇੱਕ ਦੇਸ਼ ਇੱਕ ਮੰਡੀ ਕਰ ਦਾਂਗੇ ਜੀ। ਉਹਨਾਂ 'ਚ ਇੱਕ ਦੇਸ਼ ਇੱਕ ਪ੍ਰੀਖਿਆ ਵੀ ਲਿਆਏ ਸੀ। ਮਨਸ਼ਾ ਸਾਰਾ ਕੁਝ ਕੇਂਦਰੀਕਰਨ ਕਰਨ ਦਾ ਹੀ ਸੀ, ਪਰ 58 ਕਰੋੜ ਢਕਾਰ ਕੇ ਵੀ ਕੇਂਦਰ ਦੀ ਇੱਕ ਦੇਸ਼ ਇੱਕ ਪ੍ਰੀਖਿਆ ਯੋਜਨਾ ਪਾਸ ਨਹੀਂ ਹੋ ਸਕੀ, ਫੇਲ ਹੋ ਗਈ। ਜਿਹੜੀ ਦਮ ਭਰਿਆ ਗਿਆ ਕੇਂਦਰ ਨੇ ਕਿ ਇੱਕੋ ਸਾਰਾ ਕੰਟਰੋਲ, ਉਹ ਅਸਲ 'ਚ ਕੰਟਰੋਲ ਕਰਨ ਦਾ ਤਰੀਕਾ ਕਿ ਸੂਬਿਆਂ ਦੀ ਖੁਦ ਮੁਖਤਿਆਰੀ ਖਤਮ ਕਰੀਏ ਤੇ ਹਰ ਚੀਜ਼ ਦਾ ਕੇਂਦਰੀਕਰਨ ਕਰੀਏ। ਸੋ ਉਸੇ ਕੜੀ ਦੇ ਵਿੱਚ ਇਹ ਪ੍ਰੀਖਿਆ ਵੀ ਸੀ ਕਿ ਇੱਕ ਦੇਸ਼ ਇੱਕ ਪ੍ਰੀਖਿਆ। ਕਹਿੰਦੇ ਜੀ ਇਹਦੇ ਨਾਲ ਜਿਹੜੇ ਵੱਖੋ ਵੱਖ ਮੁੱਖ ਪੇਪਰ ਹੁੰਦੇ ਨੇ ਕੇਂਦਰ ਸਰਕਾਰ ਦੇ, 2020 ਚ ਐਲਾਨ ਕੀਤਾ ਸੀਗਾ ਕਿ ਜਿਹੜੇ ਮੁੱਖ ਵੱਖ ਵੱਖ ਪੇਪਰ ਹੁੰਦੇ ਨੇ ਜਵਾਕਾਂ ਦੇ ਉਹ ਇੱਕ ਹੋ ਜਾਣਗੇ। ਰਾਸ਼ਟਰੀ ਜਿਹੜੀ ਭਰਤੀ ਏਜੰਸੀ ਆ ਹੈ ਨਾ, ਉਹਨੂੰ ਇਸ ਦੇ ਲਈ ਨਾਮਜ਼ਦ ਕੀਤਾ ਗਿਆ 2020 ਦੇ ਵਿੱਚ। ਕਹਿੰਦੇ ਜੀ ਬਸ ਸਾਲ 'ਚ ਕੰਮ ਕਰਨ ਲੱਗ ਜੂ, ਅਗਲੇ ਸਾਲ ਕੰਮ ਕਰਨ ਲੱਗ ਜੂ। ਬੜੀ ਵਾਰ ਮੰਤਰੀਆਂ ਨੇ ਸੰਸਦ 'ਚ ਖੜ੍ਹ ਕੇ ਦਾਅਵੇ ਕੀਤੇ, ਵਾਅਦੇ ਕੀਤੇ, ਚਾਹੇ 2020 ਦੇ ਵਿੱਚ ਕੇਂਦਰ ਨੇ ਗੱਲ ਕਹੀ ਹੋਵੇ, ਚਾਹੇ ਅਗਸਤ 2020 ਦੀ ਗੱਲ ਕੀਤੀ ਹੋਵੇ, ਚਾਹੇ 10 ਫਰਵਰੀ 'ਚ ਫਿਰ 2021 'ਚ ਗੱਲ ਕੀਤੀ ਹੋਵੇ, ਤੇ 10 ਅਗਸਤ 2023 ਨੂੰ ਫਿਰ ਦਮ ਭਰਿਆ ਕੇਂਦਰ ਨੇ ਕਿ ਬਸ ਜੀ ਹੁਣ ਤਾਂ ਟੈਕਨੋਲੋਜੀ ਤਿਆਰ ਹੈ, ਹੁਣ ਇਹ ਸਾਰਾ ਕੁਝ ਹੋ ਜਾਣਾ। ਇਹ 4 ਸਾਲਾਂ 'ਚ 58 ਕਰੋੜ ਰੁਪਈਆ ਖਰਚਤਾ, ਪਰ ਇੱਕ ਵੀ ਟੈਸਟ ਨਹੀਂ ਕਰਾ ਸਕੀ ਰਾਸ਼ਟਰੀ ਭਰਤੀ ਏਜੰਸੀ, ਜਿਹੜੀ ਕਹਿੰਦੀ ਸੀ ਇੱਕ ਟੈਸਟ, ਇੱਕ ਦੇਸ਼ ਇੱਕ ਪ੍ਰੀਖਿਆ। ਉਹ ਤੇ ਬਾਵਜੂਦ ਜਿਹੜੀਆਂ ਧਿਰਾਂ ਦੀ ਪ੍ਰੀਖਿਆ ਇਕੱਠੀ ਹੋਣੀ ਸੀ ਉਹ ਕਹਿੰਦੀਆਂ ਵੀ ਸਾਨੂੰ ਨਹੀਂ ਭਰੋਸਾ, ਅਸੀਂ ਆਪਣਾ ਪੇਪਰ ਤਾਂ ਵੀ ਲਵਾਂਗੇ। ਮਤਲਬ ਕਿਤੇ ਇਹ ਤਾਂ ਨਹੀਂ ਕਿ ਪਹਿਲਾਂ 3 ਪੇਪਰ ਹੁੰਦੇ ਸੀ ਅੱਡੋ ਅੱਡ ਹੈਂ, ਤੇ ਵਿਦਿਆਰਥੀਆਂ ਨੂੰ ਲੱਗਦਾ ਸੀ ਕਿ ਜੇ ਇੱਕ ਹੋ ਜਾਊਗਾ ਚੱਲ ਤਰੀਕ ਦਾ ਭੁਲੇਖਾ ਨਹੀਂ ਪੈਣਾ, ਘਸਮਾਨ ਨਹੀਂ ਪੈਣਾ, ਇੱਕ ਦੂਏ ਪੇਪਰ ਦੀ ਫਿਕਰ ਨਹੀਂ ਰਹਿਣੀ। ਪਰ ਇੱਧਰ ਕਹਿੰਦੇ ਜੀ ਜਿਹੜੀਆਂ ਉਹ ਨੇ ਉਹ ਧਿਰਾਂ ਕਹਿੰਦੀਆਂ ਅਸੀਂ ਤਾਂ ਆਪਣਾ ਪੇਪਰ ਲਵਾਂਗੇ। ਸੋ ਜੇ ਉਹ ਪੇਪਰ ਲੈਣਗੇ ਤਾਂ ਇੱਕ ਕਾਮਨ ਪੇਪਰ, ਕਿਤੇ ਚੌਥਾ ਪੇਪਰ ਤਾਂ ਨਹੀਂ ਐਡ ਹੋਣ ਜਾ ਰਿਹਾ। ਪਰ ਮਸਲਾ ਇਕੱਲਾ ਚੌਥੇ ਪੇਪਰ ਦਾ ਨਹੀਂ ਆ, ਮਸਲਾ 58 ਕਰੋੜ ਦਾ।
ਹਰ ਸਾਲ ਔਸਤਨ 2.5 ਕਰੋੜ ਬੇਰੁਜ਼ਗਾਰ ਸਾਹਮਣੇ ਆਉਂਦਾ ਪੇਪਰ ਦੇਣ ਲਈ, ਤੇ ਸਰਕਾਰੀ ਨੌਕਰੀ ਕਿੰਨੀ ਹੈ ਜੀ ਸਾਲ ਦੀ? ਸਿਰਫ 1,25,000। 1,25,000 ਦੀ ਸਰਕਾਰੀ ਨੌਕਰੀ ਦੇ ਲਈ 2.5 ਕਰੋੜ ਵਿਦਿਆਰਥੀ ਇਹਨਾਂ ਪੇਪਰਾਂ ਦੇ ਲਈ ਤਿਆਰ ਬਰ ਤਿਆਰ ਨੇ, ਪਰ 4 ਸਾਲ ਲੰਘ ਗਏ ਤੇ 58 ਕਰੋੜ ਡਕਾਰ ਲਿਆ, ਪਰ ਹੋਇਆ ਕੁਛ ਨਹੀਂ। ਬਿਲਕੁਲ ਜੀ, 2020 ਦੇ ਬਜਟ ਦੇ ਵਿੱਚ ਕਿਹਾ ਗਿਆ ਕਿ NRA, ਜਿਹੜੀ ਆਪਾਂ ਰਾਸ਼ਟਰੀ ਭਰਤੀ ਏਜੰਸੀ ਆ, ਹੈ ਨਾ, NRA, ਇਹਦੇ ਰਾਹੀਂ ਕਹਿੰਦੇ 3 ਸਾਲਾਂ ਦੇ ਵਿੱਚ ਜੀ 1517 ਕਰੋੜ ਰੁਪਈਆ ਖਰਚਤਾ। ਫਿਰ ਕਹਿੰਦੇ 2021-22 ਦੇ ਵਿੱਚ ਜੀ ਅਸੀਂ 13 ਕਰੋੜ, ਸਤੰਬਰ 2022 ਚ ਕਹਿੰਦੇ ਜੀ 20 ਕਰੋੜ ਖਰਚ ਕੀਤਾ ਜਾ ਚੁੱਕਿਆ। ਤੇ ਦਸੰਬਰ 2023 ਦੇ ਵਿੱਚ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਹ ਚ ਸੰਸਦੀ ਕਮੇਟੀ ਦੀ ਰਿਪੋਰਟ 'ਚ ਦਮ ਭਰਿਆ ਗਿਆ ਕਿ 58 ਕਰੋੜ 32 ਲੱਖ ਰੁਪਈਆ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ। 4 ਸਾਲਾਂ 'ਚ 58 ਕਰੋੜ ਤੋਂ ਉੱਪਰ ਰਾਸ਼ੀ ਖਰਚ ਕੇ ਵੀ ਇੱਕ ਦੇਸ਼ ਇੱਕ ਪ੍ਰੀਖਿਆ ਵਾਲਾ ਫਾਰਮੂਲਾ ਪਾਸ ਨਹੀਂ ਹੋ ਸਕਿਆ, ਫੇਲ ਦਾ ਫੇਲ ਹੈ ਤੇ ਵਿਦਿਆਰਥੀਆਂ ਨਾਲ ਧੋਖਾ ਖੇਲ ਜਾਰੀ ਹੈ। ਪਰ ਗੌਰ ਕਰਿਓ, ਜਿਹੜੀ ਚੀਜ਼ ਇਹ ਕਹਿ ਕੇ ਲਿਆਉਂਦੇ ਨਾ ਕਿ ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਭਾਸ਼ਾ, ਉਹ ਸੂਬਿਆਂ ਦੀ ਆਪਣੀ ਹੋਂਦ ਨੂੰ ਖਤਰਾ ਪੈਦਾ ਕਰ ਸਕਦੀ ਹੈ। ਇਸ ਦੇ ਉੱਤੇ ਵੀ ਗੌਰ ਰੱਖਿਓ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।